ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਗੱਡੀਆਂ ਵੀ ਪਸੰਦ ਆਉਣਗੀਆਂ, ਰੇਟ ਵੀ ਪਸੰਦ ਆਉਣਗੇ ਤੇ ਕਰਦੇ ਹਾਂ ਜੀ ਆਪਾਂ ਕੱਲੀ ਕੱਲੀ ਗੱਲ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਤੇ ਪੂਰੀ video 'ਚ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ 9465929488। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਐਡ ਤੁਸੀਂ ਕਰਵਾਉਣੀ ਹੈ, ਫਰੀ 'ਚ ਆਪਾਂ ਕਰ ਦਾਂਗੇ। ਆਪਣੇ ਕੋਲੇ ਭੇਜੋ video, ਜਾਣਕਾਰੀ, ਫੋਟੋਆਂ ਜੀ। ਪਹਿਲੀ ਗੱਡੀ ਤੋਂ video ਦੀ ਸ਼ੁਰੂਆਤ ਕਰਦੇ ਹਾਂ। Alto LXI 2011 model, Punjab number ਗੱਡੀ ਹੈ। ਸੰਗਰੂਰ ਮਾਲਕ ਦਾ ਏਰੀਆ ਜੀ, ਸੰਗਰੂਰ ਦੇ ਲਾਗੇ ਧੂਰੀ ਹੈ ਜੀ, ਧੂਰੀ ਗੱਡੀ ਖੜੀ ਹੈ। 1.60 ਮਾਲਕ ਨੇ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਮਾਨਤਾਨ ਮੌਕੇ ਤੇ ਕਰ ਦਾਂਗੇ। ਮਾਲਕ ਨੇ ਇੱਦਾਂ ਵੀ ਕਿਹਾ ਵੀ ਜ਼ਿਆਦਾ ਨਹੀਂ ਹੋਣਾ, ਜਿੰਨਾ ਵੀ ਹੋਊਗਾ ਆਪਦੇ ਹੱਥ ਵਿੱਚ ਉਨਾ ਕੁ ਕਰ ਦਾਂਗੇ। ਤੇ ਮਾਲਕ ਨੇ ਜਾਣਾ ਜੀ ਬਾਹਰ, ਤਾਂ ਕਰਕੇ ਸੇਲ ਕਰਨੀ ਗੱਡੀ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ, 60-65 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ। ਪੰਜਾਬ ਨੰਬਰ ਹੈ ਗੱਡੀ। ਰੰਗ ਚੈੱਕ ਕਰੋ ਜੀ, ਗੱਡੀ ਦੀਆਂ ਫੋਟੋਆਂ ਚੈੱਕ ਕਰੋ, ਵਧੀਆ ਟਾਇਰ, ਵਧੀਆ ਸਾਰਾ ਕੁਝ ਆਪਾਂ ਨੂੰ ਮਿਲੂਗਾ ਜੀ। ਜੇ ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਗੱਡੀ ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਤੁਸੀਂ ਜਾ ਕੇ ਦੇਖ ਲਿਓ, ਮਾਲਕ ਨਾਲ ਕਰ ਲਿਓ ਗੱਲ। ਤੇ ਓਨਰ ਦਾ ਮੋਬਾਈਲ ਨੰਬਰ 87288 36011। ਕੋਈ ਵੀ ਗੱਲ ਕਰਨੀ ਹੋਈ ਮਾਲਕ ਨਾਲ ਆਪ ਹੀ ਕਰ ਲਿਓ ਜੀ। ਸਵਿਫਟ ਡਿਜ਼ਾਇਰ ਆਪਾਂ ਲੈ ਕੇ ਪਹੁੰਚੇ ਹਾਂ ਜੀ, 2013 ਮਾਡਲ ਗੱਡੀ ਹੈ ਜੀ, ਲਾਸਟ ਮਹੀਨੇ ਦੇ ਵਿੱਚ ਆਈ ਹੋਈ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ, ਟਾਇਰਾਂ ਦੀ ਕੰਡੀਸ਼ਨ ਪੂਰੀ ਵਧੀਆ ਮਿਲ ਜੂਗੀ। ਗੱਡੀ ਸੋਹਣੀ ਹੈ, ਮਾਲਕ ਦੇ ਘਰੇ ਖੜੀ ਹੈ, ਜਾ ਕੇ ਕਿਸੇ ਨੇ ਦੇਖਣੀ ਹੈ। ਮਾਨਸਾ ਖੜੀ ਹੈ ਜੀ ਗੱਡੀ। 2.5 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ, 50 ਕੁ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ ਜੀ, ਫਾਸਟ ਓਨਰ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਚੈੱਕ ਕਰ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਮਾਨਸਾ ਮਾਲਕ ਦਾ ਏਰੀਆ, ਮਾਨਸਾ ਤੋਂ ਥੋੜ੍ਹੀ ਕੁ ਦੂਰੀ ਤੇ ਇਹਨਾਂ ਦਾ ਪਿੰਡ ਹੈ ਜੀ। ਘਰੇ ਗੱਡੀ ਖੜੀ ਹੈ, ਕਾਗਜ਼ ਪੱਤਰ ਕੰਪਲੀਟ ਆ ਗੱਡੀ ਦਾ, AC heater working, engine gear ਵੱਲੋਂ ਕੋਈ ਪ੍ਰੋਬਲਮ ਨਹੀਂ, ਪੂਰੀ ਵਧੀਆ ਸੋਹਣੀ ਗੱਡੀ ਆਪਾਂ ਤੁਹਾਡੇ ਵਾਸਤੇ ਇਹ ਲੈ ਕੇ ਪਹੁੰਚੇ ਹਾਂ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ 8872914591। ਗੱਲ ਕਰਨੀ ਹੈ ਕੋਈ ਵੀ ਗੱਲ ਕਰੋ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ 9465929488। ਪੂਰੀ video 'ਚ ਉੱਤੇ ਹਮੇਸ਼ਾ ਆਪਣੇ ਚੈਨਲ ਦਾ WhatsApp number ਲਿਖਿਆ ਰਹਿੰਦਾ ਜੀ। ਆਪਣੇ ਕੋਲੇ ਭੇਜੋ video, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਵੀ ਲਗਾ ਦਾਂਗੇ। ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਕੁਝ ਵੀ ਹੈ ਜੀ। ਸਵਿਫਟ VDI ਗੱਡੀ ਦੀ ਆਪਾਂ ਗੱਲ ਕਰਾਂਗੇ ਹੁਣ।
2010 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ ਗੱਡੀ, 25 ਤੱਕ ਪਾਸਿੰਗ ਹੈ, ਪੰਜਾਬ ਨੰਬਰ ਹੈ, ਸੋਹਣੀ ਗੱਡੀ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ 1,98,000 ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮੁੱਲਾਪੁਰ ਦਾਖਾ ਮਾਲਕ ਦਾ ਏਰੀਆ। ਦੋ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲਣਗੇ। ਦੋ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ 60 ਤੋਂ 65 ਪੈਸੇ। ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਵਧੀਆ ਗੱਡੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਵਧੀਆ ਏਰੀਆ 'ਚ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਰੇਟ ਕੋਈ ਫਿਕਸ ਨਹੀਂ ਕਿਹਾ ਜੀ, ਮਾਲਕ ਨੇ ਕਿਹਾ ਹੈਗਾ ਮੌਕੇ ਤੇ ਘਾਟਾ ਵਾਧਾ ਕਰਕੇ ਗੱਡੀ ਸੇਲ ਕਰ ਦਾਂਗੇ। ਬਾਕੀ ਇੱਕ ਵਾਰੀ ਡਿਮਾਂਡ ਹੈ, ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾਓ ਜੀ, ਮੁੱਲਾਪੁਰ ਦਾਖਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ ਜੀ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਤੁਸੀਂ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ 98557 30045। ਗੱਲ ਕਰਦੇ ਹਾਂ ਜੀ ਆਪਾਂ ਹੁਣ zen ਗੱਡੀ ਦੀ। ਮਾਲਕ ਨੇ ਇੱਕ ਆਪਣੇ ਕੋਲੇ zen ਗੱਡੀ ਸੇਲ ਵਾਸਤੇ ਭੇਜੀ ਹੋਈ ਹੈ। ਗੱਡੀ ਚੈੱਕ ਕਰੋ ਜੀ, 2008 ਮਾਡਲ ਗੱਡੀ ਆ। ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ 2029 ਤੱਕ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਸੰਗਰੂਰ ਮਾਲਕ ਦਾ ਏਰੀਆ। 90,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। zen ਗੱਡੀ ਹੈ, 90,000 ਦੇ ਵਿੱਚੋਂ ਘਾਟਾ ਵਾਧਾ ਕਰਕੇ ਗੱਡੀ ਮਾਲਕ ਸੇਲ ਕਰ ਦੇਣਗੇ। ਰੇਟ ਮਾਲਕ ਨਾਲ ਤੁਸੀਂ ਆਪੇ ਮੁਕਾ ਲਿਓ ਜੀ। ਬਾਕੀ ਰੰਗ ਰੁੰਗ ਤੁਹਾਨੂੰ ਸਾਰਾ ਕੁਝ ਮੈਂ ਦਿਖਾਈ ਦਿੱਤਾ। ਮਾਲਕ ਨੇ ਫੋਟੋਆਂ ਆਪਣੇ ਕੋਲੇ ਵਧੀਆ ਖਿੱਚ ਕੇ ਭੇਜੀਆਂ। ਬਾਕੀ ਰੇਟ ਹੋ ਜਾਊਗਾ ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ, ਮਾਲਕ ਨੇ ਕਿਹਾ ਜੀ। ਮਾਲਕ ਦਾ ਮੋਬਾਈਲ ਨੰਬਰ 791 1145। ਕੋਈ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਮਾਲਕ ਤੋਂ, ਗੱਲਬਾਤ ਆਪ ਤੁਸੀਂ ਕਰ ਲਿਓ ਜੀ। ਤੇ video ਕਿਵੇਂ ਦੀ ਲੱਗ ਰਹੀ ਹੈ ਜੀ, ਨਾਲ ਦੀ ਨਾਲ ਕਮੈਂਟ ਕਰਕੇ ਚਲਦੀ ਚਲਦੀ video 'ਚ ਹੀ ਦੱਸੀ ਜਾਇਓ ਜੀ। ਗੱਲ ਕਰਦੇ ਹਾਂ ਆਪਾਂ ਸਵਿਫਟ ਡਿਜ਼ਾਇਰ ਗੱਡੀ ਦੀ ਜੀ। ਡਿਜ਼ਾਇਰ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦਾ ਜਿਹੜਾ ਮਾਡਲ ਹੈ 2009 ਹੈ ਜੀ। ਕੰਡੀਸ਼ਨ ਆਲ ਓਕੇ ਹੈ, ਸੈਕਿੰਡ ਓਨਰ ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਹੈ ਇਹ। 90,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਮਾਨਸਾ ਮਾਲਕ ਦਾ ਏਰੀਆ, 70-75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਕਿਵੇਂ ਮਰਜ਼ੀ ਚੈੱਕ ਕਰ ਲਿਓ ਜੀ। ਮਾਲਕ ਨੇ ਕਿਹਾ ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਮਿਲੂਗੀ। ਬਾਕੀ ਘਰੇ ਗੱਡੀ ਖੜੀ ਆ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਲਿਓ। ਗੱਡੀ ਦਾ ਨੰਬਰ ਆਪਾਂ ਨੂੰ ਦਿੱਲੀ ਮਿਲੂਗਾ ਜੀ। ਗੱਡੀ ਵਧੀਆ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ ਤੇ ਰੇਟ ਵੀ ਠੀਕ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਫੋਨ ਕਰ ਲਿਓ। ਜੇ ਕਿਸੇ ਨੂੰ ਪਸੰਦ ਆਵੇ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਗੱਲ ਕਰੋ ਜੀ। ਤੇ ਮਾਲਕ ਦਾ ਮੋਬਾਈਲ ਨੰਬਰ 9592275525, ਇਹ ਮਾਲਕ ਦਾ ਡਾਇਰੈਕਟ ਨੰਬਰ ਹੈ ਜੀ। ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ।
ਤੇ video ਕਿਵੇਂ ਦੀ ਲੱਗ ਰਹੀ ਹੈ, ਚਲਦੀ ਚਲਦੀ video 'ਚ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਜੀ। video ਜੇ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ video ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਇਸੇ ਤਰ੍ਹਾਂ ਦੀ video ਜੇ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਤੁਹਾਨੂੰ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ video ਲੈ ਕੇ ਪਹੁੰਚਾਂਗੇ ਉਸ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ video ਦਾ ਪਹੁੰਚ ਜੂਗਾ ਤੇ ਉਸ ਵੇਲੇ ਤੁਸੀਂ ਆਪਣੀ ਨਵੀਂ video ਦੇਖ ਲਓਗੇ। video ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੁਹਾਡੇ ਛੋਟੇ ਭਰਾ ਦਾ ਚੈਨਲ ਆ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਗੱਲ ਕਰਦੇ ਹਾਂ ਜੀ alto ਗੱਡੀ ਦੀ। alto LXI ਆਪਾਂ ਲੈ ਕੇ ਪਹੁੰਚੇ ਹਾਂ, 2009 ਮਾਡਲ ਗੱਡੀ ਆ, ਚੌਥੇ ਨਾਮ ਗੱਡੀ ਆ ਜੀ। ਡਿਮਾਂਡ ਦੀ ਗੱਲ ਕਰੀਏ 1,35,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਫਰੀਦਕੋਟ ਤੋਂ ਮਾਲਕ ਨੇ ਗੱਡੀ ਸੈਂਡ ਕੀਤੀ ਆਪਣੇ ਕੋਲ, ਵੇਚਣੀ ਹੈ ਮਾਲਕ ਨੇ। ਫਰੀਦਕੋਟ ਖੜੀ ਆ, ਨਵੇਂ ਟਾਇਰਾਂ 'ਚ, ਕੰਡੀਸ਼ਨ ਆਲ ਓਕੇ ਆ, ਕਮੀ ਪੇਸ਼ੀ ਕੋਈ ਨਹੀਂ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ, ਪੂਰੀ ਤਸੱਲੀ ਤੁਹਾਡੀ ਹੋ ਜੂਗੀ। ਤੁਸੀਂ ਮਾਲਕ ਨਾਲ ਗੱਲ ਕਰ ਲਿਓ ਜੀ। ਤੇ ਮਾਲਕ ਕਹਿੰਦੇ ਨੇ ਪਹਿਲਾਂ ਪੂਰੀ ਤਸੱਲੀ ਕਰੋ ਆ ਕੇ, ਤੇ ਜਦੋਂ ਪੂਰੀ ਫਿੱਟ ਬਹਿ ਗਈ ਗੱਡੀ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਮਾਲਕ ਦਾ ਨੰਬਰ 99680 70775, ਇਹ ਮਾਲਕ ਦਾ ਨੰਬਰ ਹੈ, ਗੱਲ ਤੁਸੀਂ ਆਪ ਹੀ ਕਰ ਲਿਓ ਜੀ। zen ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ ਜੀ। ਇੱਕ ਹੋਰ ਆਪਾਂ zen ਜਮਾ ਸਸਤੀ ਲੈ ਕੇ ਪਹੁੰਚੇ ਹਾਂ, 2004 ਮਾਡਲ ਗੱਡੀ ਹੈ ਜੀ ਇਹ। 40,000 ਰੁਪਏ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚਿਆ ਜੀ। ਤੇ ਬਾਘਾ ਪੁਰਾਣਾ ਮਾਲਕ ਦਾ ਏਰੀਆ, ਟਾਇਰਾਂ ਦੀ ਕੰਡੀਸ਼ਨ ਵਧੀਆ, ਕਮੀ ਪੇਸ਼ੀ ਕੋਈ ਨਹੀਂ ਜੀ। ਜੇ ਕਿਸੇ ਨੇ ਜਾ ਕੇ ਦੇਖਣੀ ਗੱਡੀ, ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ ਜੀ। ਬਾਕੀ ਰੇਟ ਵਗੈਰਾ ਤੁਹਾਨੂੰ ਮੈਂ ਸਾਰਾ ਕੁਝ ਕਨਫਰਮ ਵੀ ਕਰਵਾਤਾ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਵੀ ਪਸੰਦ ਆਊਗਾ। ਬਾਕੀ ਤੁਹਾਨੂੰ ਸਾਰਾ ਕੁਝ ਕਨਫਰਮ ਮੈਂ ਕਰਵਾਈ ਦਿੱਤਾ ਜੀ। ਬਾਘਾ ਪੁਰਾਣਾ ਮਾਲਕ ਦਾ ਏਰੀਆ, 40,000 ਦੇ ਵਿੱਚੋਂ ਘੱਟ ਵਾਧਾ ਕੀਤਾ ਜਾਊਗਾ। ਓਨਰ ਦਾ ਮੋਬਾਈਲ ਨੰਬਰ 9855890455, ਗੱਲ ਕਰ ਲਿਓ ਤੁਸੀਂ ਆਪ ਹੀ ਜੀ। ਤੇ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ video ਕਿਵੇਂ ਦੀ ਲੱਗੀ। ਜੇ ਤੁਹਾਨੂੰ video ਪਸੰਦ ਆਈ ਹੈ, ਵਧੀਆ ਲੱਗੀ ਹੈ, video ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਹੈ, ਗੱਡੀ ਮੋਟਰਸਾਈਕਲ ਹੈ ਤੁਹਾਡੇ ਕੋਲੇ, ਆਪਣੇ ਕੋਲੇ ਭੇਜੋ video ਜਾਣਕਾਰੀ ਫੋਟੋਆਂ। ਆਪਣੇ ਚੈਨਲ ਦਾ WhatsApp number screen ਤੇ ਤੁਹਾਨੂੰ ਮਿਲ ਹੀ ਗਿਆ ਸੀ, 9465929488 ਉੱਤੇ ਪੂਰੀ video 'ਚ ਬਾਰ-ਬਾਰ ਚੱਲਦਾ ਰਹਿੰਦਾ ਹੈ। video ਜਾਣਕਾਰੀ ਫੋਟੋਆਂ ਭੇਜੋ, ਐਡ ਆਪ ਲਗਾ ਦਾਂਗੇ। ਤੇ ਅਗਲੀ video ਵਾਸਤੇ ਕਮੈਂਟ ਕਰਕੇ ਜ਼ਰੂਰ ਜਾਇਓ ਜੀ।